ਤੀਰ ਹਾਂ ਜਿਹੜੇ ਕਦੇ ਨਾ ਉੱਕੇ, ਅਸੀਂ ਦੁਸ਼ਮਣ ਦੀ ਹਿੱਕ ਪਾੜ ਕੇ ਲੰਘ ਜਾਈਏ ਸੁੱਕੇ, ਸਾਨੂੰ ਮਾਰਨ ਵਾਲੇ ਮੁੱਕ ਗਏ, ਅਸੀਂ ਕਦੇ ਨਾ ਮੁੱਕੇ। ਉਹ ਸੱਚੀ ਗੱਲ ਹੈ ਚੀਮਿਆ, ਸਾਡੇ ਤੇ ਢੁੱਕੇ। ਗੁਰਸਿੱਖੋ, ਇਹ ਸ਼ਕਤੀ ਫਿਰ ਨੰਦੇੜ ਦੀ ਧਰਤੀ ਦੇ ਉੱਤੇ ਇੱਕ ਵਾਰ ਫਿਰ ਇਹਦਾ ਵਰਤਾਰਾ ਹੁੰਦਾ ਹੈ। ਬੜੇ ਲੰਮੇ ਸਮੇਂ ਤੋਂ ਵੱਖ-ਵੱਖ ਸਾਧਾਂ ਦੇ ਸੰਪਰਕ 'ਚ ਆਉਂਦਾ ਆਉਂਦਾ ਇਹ ਬੈਰਾਗੀ ਬਣਦਾ ਗਿਆ, ਪਰ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ ਸੰਗ ਹੋਇਆ, ਇਹਨੂੰ ਅੰਮ੍ਰਿਤ ਦੀ ਦਾਤ ਮਿਲੀ ਹੈ ਤੇ ਇਹਦਾ ਨਾਂ ਗੁਰੂ ਸਾਹਿਬ ਨੇ ਅੰਮ੍ਰਿਤ ਛਕਾ ਕੇ ਰੱਖਿਆ ਭਾਈ ਗੁਰਬਖਸ਼ ਸਿੰਘ। ਪਰ ਜਿੰਨੀ ਵੀ ਪ੍ਰਸਿੱਧੀ ਖੱਟੀ ਹੈ ਉਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਂ ਦੇ ਥੱਲੇ ਹੋਈ ਹੈ। ਕਿਹੜੀ ਵਾਰ ਕਿੱਧਰੋਂ? ਸੋ ਆਓ ਮੇਰੇ ਵਾਜਾਂ ਵਾਲੇ ਪ੍ਰੀਤਮ ਦਾ ਸੂਰਵੀਰ ਯੋਧਾ ਛੱਬੀ ਨਵੰਬਰ ਸਤਾਰਾਂ ਸੌ ਨੌਂ ਨੂੰ ਨੋਟ ਕਰਿਓ, ਛੱਬੀ ਨਵੰਬਰ ਸਤਾਰਾਂ ਸੌ ਨੌਂ ਨੂੰ ਆਓ ਸਾਹਮਣੇ ਆਇਆ ਤੇ ਇੱਥੋਂ ਚਿੱਠੀਆਂ ਲਿਖ ਕੇ ਇੱਥੋਂ ਸਿੰਘਾਂ ਨੂੰ ਇਕੱਠੀਆਂ ਕਰਕੇ ਉਹ ਸਾਹਮਣੇ ਭੇਜ ਦਿੱਤਾ ਗਿਆ ਤੇ ਆਪ ਆਓ ਸਾਹਮਣੇ ਬੈਠਾ ਬਨੂੜ ਦੇ ਨੇੜੇ ਇੱਕ ਪਿੰਡ ਆ ਛੜਬੜ, ਇਸ ਪਿੰਡ ਦੇ ਵਿੱਚ ਬੈਠ ਕੇ ਗੁਰਦੁਆਰਾ ਚੋਈ ਸਾਹਿਬ ਬਣਿਆ। ਇਸ ਪਿੰਡ ਦੇ ਵਿੱਚ ਬੈਠ ਕੇ ਮਾਧੋ ਦਾਸ ਵੈਰਾਗੀ ਤੋਂ ਬਣਿਆ ਬਾਬਾ ਬੰਦਾ ਸਿੰਘ ਬਹਾਦਰ। ਲੈ ਕੇ ਕੋਰਾ ਕਾਗਜ਼, ਕੋਰੇ ਕਾਗਜ਼ ਦੀ ਹਿੱਕ ਤੇ ਰੱਖ ਕੇ ਕਲਮ ਦਬਾਤ। ਉਹ ਕਹਿੰਦੇ ਗਗਨ ਦਮਾਮਾ ਬਾਜਿਓ ਭਰਿਓ ਨਸਾਂ ਦੇ ਘਾਓ, ਖੇਤ ਜੋ ਮਾਂਡੇ ਸੂਰਮਾ ਆਪ ਜੂਝਨ ਕੋ ਦਾਓ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜ਼ਾ ਪੁਰਜ਼ਾ ਕੱਟ ਮਰੈ ਕਬਹੂ ਨਾ ਛੱਡੈ ਖੇਤ, ਛੱਡ ਕੇ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ ਦਾ ਜੈਕਾਰਾ। ਇੱਕ ਬਾਬਾ ਬੰਦਾ ਸਿੰਘ ਬਹਾਦਰ ਗਵਰਨਰ ਆਫ ਸਰਹੰਦ ਨੂੰ ਚੰਦ ਕੁ ਖਰੀਆਂ ਖਰੀਆਂ ਗੱਲਾਂ ਲਿਖਦਾ ਦੱਸੀ ਬਾਈ ਵਾਲਾ।
ਚਿੱਠੀ ਲਿਖਦਾ ਬੰਦਾ ਸਿੰਘ ਸੂਰਮਾ ਹੋ
ਦਾਦ ਹੋ।
ਸਤਿਗੁਰੂ ਮੇਰਿਆ ਕਲਗੀ ਵਾਲਿਆ,
ਪੰਥ ਦਿਆ ਮਾਲਕਾ ਜੀ ਓਟਾਂ ਤੇਰੀਆਂ।
ਚਿੱਠੀ ਲਿਖਦਾ ਬੰਦਾ ਸਿੰਘ ਸੂਰਮਾ। ਚਿੱਠੀ ਲਿਖਦਾ ਬੰਦਾ ਸਿੰਘ ਸੂਰਮਾ,
ਵਿੱਚ ਜੋਸ਼ ਤੇ ਕਰੀਚੇ ਦੰਦ, ਬੰਦਾ ਲੋਹੇ ਦਾ ਸੁਹਾਗਾ ਆ ਗਿਆ।
ਵੀਰ।
ਨੇ ਸਬੱਬੀ ਮੇਲੇ ਵੀ ਇਸ ਜਹਾਨ
ਮੇਰੇ ਹੋਣਗੇ ਜਹਾਨ ਦੇ ਪੈੜਾ ਕੂੜੀਆਂ।
ਬੰਦਾ ਲੋਹੇ ਦਾ
ਸੁਹਾਗਾ ਆ ਗਿਆ ਸ਼ਹਿਰ ਸਰਹੰਦ, ਲੜਾਈ ਵਿੱਚ ਨਿਹੰਗ ਵੈਰੀਆ।
ਹੋ ਤੇਰਾ ਢਾਉਣਾ ਛੋਟੇ ਲਾਲ ਤਾਂ ਚੜਾਏ ਉਹ ਸਿੰਘਾਂ ਦੇ ਆ ਛੋਟੇ ਲਾਲ ਤਾਂ ਚੜਾਏ ਸੋਹਣੇ ਕਲਗੀ
ਵਿੱਚ ਨੀਹਾਂ ਦੇ ਧਰ ਦੇ ਚੰਦ,
ਪੱਗ ਦਿਆਂਗੇ ਵਿਚੋਲੇ ਉਹ ਵਿਚਲੇ ਮੈਦਾਨ ਦੇ।
ਚੋਲੇ ਗੰਗੂ ਰਾਮ ਨੂੰ ਨਾ ਦੇ।
ਪੱਗ ਦਿਆਂਗੇ ਵਿਚੋਲੇ ਨਾਲ ਦੇਖਾਂਗੇ ਸੁੱਚਾ ਭਾਵੇਂ ਭੱਜੇ ਅਸੀਂ ਮੂਸਾ
ਗੰਗੂ ਰਾਮ ਨੂੰ ਆਨੰਦ, ਮੂਸਾ ਮੌਤ ਤੋਂ,
ਭਾਵੇਂ ਭੱਜੇ ਅਸੀਂ ਮੂਸਾ ਤਾਂ ਵੀ ਲਿਆ ਸੀ
ਮੂਸਾ ਮੌਤ ਤੋਂ ਕਾਲ ਨੇ ਫੰਦ।
ਉਦੋਂ ਪਾਪ ਕਮਾਉਂਦਾ
ਆਦਮੀ ਹੋ,
ਮੇਰੀ ਦਾਦ ਓਏ,
ਉਹਦਾ ਪਾਪ ਕਮਾਉਂਦਾ ਆਦਮੀ
ਹੋ ਜਦੋਂ ਕਰਮ ਹੁੰਦੇ ਨੇ
ਮੰਦ।
ਉਦੋਂ ਪਾਪ
ਕਮਾਉਂਦਾ ਆਦਮੀ, ਆਦਮੀ ਕਰਮ ਹੁੰਦੇ ਨੇ ਮੰਦ।
ਪਾਪ ਕਮਾਉਂਦਾ ਹੋ ਜਦੋਂ ਹੋ ਖਤ ਲਿਖ ਕੇ ਗੁੱਸੇ ਵਿੱਚ ਲਿਖ
ਵਿੱਚ ਪੰਛੀਆਂ ਲਿਖ ਕੇ ਗੁੱਸੇ ਵਿੱਚ ਪੰਛੀਆਂ, ਕਰਦਾ ਲਿਫਾਫਾ ਬੰਦ।
ਹੋ ਝੱਟ ਯਾਦ ਰੱਬਾ ਜੱਗ ਰਹਿੰਦੀਆਂ ਜੱਗ ਵਿੱਚ ਰਹਿੰਦੀਆਂ
ਰਹਿੰਦੀਆਂ ਮਰਦਾਂ ਤੇਰੀਆਂ, ਬੰਦਾ ਸਿੰਘਾਂ ਤੇਰੀਆਂ, ਹਾਂ ਰੀਹਾਂ ਬਾਰਾਂ ਦੁਨੀਆ ਦਾ।
ਹੋ।
ਕਿਉਂਕਿ ਸਾਨੂੰ ਤਾਂ ਪੰਥ ਪਿਆਰਾ ਤਖਤਾਂ ਤੇ ਤਾਜਾਂ ਤੋਂ, ਸਾਨੂੰ ਤਾਂ ਪੰਥ ਪਿਆਰਾ ਤਖਤਾਂ ਤੇ ਤਾਜਾਂ ਤੋਂ, ਅਸੀਂ ਤਾਂ ਉੱਡਣਾ ਸਿੱਖਿਆ ਗੁਰੂ ਗੋਬਿੰਦ ਸਿੰਘ ਦੇ ਬਾਜ਼ਾਂ ਤੋਂ। ਰਹਿਣ ਦਿਓ ਨਾ ਛਲਕਾਇਓ ਸਬਰਾਂ ਦੀ ਗਾਗਰ ਨੂੰ, ਓਏ ਅੰਡਰ ਐਸਟੀਮੇਟ ਕਰਿਓ ਨਾ ਕਦੇ ਸਿੰਘਾਂ ਦੀ ਪਾਵਰ ਨੂੰ। ਜਿਨ੍ਹਾਂ ਜਿਨ੍ਹਾਂ ਨੇ ਵੀ ਸਾਡੀ ਪਾਵਰ ਨੂੰ ਅੰਡਰ ਐਸਟੀਮੇਟ ਕੀਤਾ ਨਾ, ਸਰਦਾਰ ਮਹਿੰਦਰ ਸਿੰਘ ਜੀ ਨੰਬਰਦਾਰ, ਸਰਦਾਰ ਰਣਜੀਤ ਸਿੰਘ ਜੀ, ਸਾਰੇ ਨਗਰ ਨੇ ਰੱਜ ਕੇ ਮਾਣ ਦਿੱਤਾ। ਮੇਰੇ ਵੱਡੇ ਵੀਰ ਪੰਜੇਟਾ ਸਾਹਿਬ ਨੇ, ਉਹਨਾਂ ਨੇ ਬੜਾ ਵੱਡਾ ਮਾਣ ਦਿੱਤਾ, ਸੰਗਤ ਨੇ ਪਿਆਰ ਦਿੱਤਾ, ਸਤਿਕਾਰ ਦਿੱਤਾ।